ਉਹ ਕੀ ਕਰਦਾ ਬਾਈ ਓਏ ਤੂੰ ਇੱਥੇ?
ਕੌਣ ਹੈ?
ਤੂੰ ਇੱਥੇ ਕੀ ਕਰਦਾ ਹੈਗਾ?
ਉਹ ਮੈਂ ਤਾਂ ਯਾਰ ਮੈਂ
ਕੀ ਮੈਂ ਲਾਈ ਹੈ ਯਾਰ? ਮੇਰੀ ਗੱਲ ਸੁਣ, ਤੂੰ ਮੈਨੂੰ ਜੇ ਤੈਨੂੰ ਲੋੜ ਸੀ, ਜੇ ਯਾਰ ਤੂੰ ਮੈਨੂੰ ਲੋੜ ਸੀ ਤੂੰ ਮੈਨੂੰ ਪੁੱਛ ਲੈਂਦਾਗਾ।
ਮੈਂ ਯਾਰ ਸੂਏ 'ਚ ਪਾਣੀ ਦੇਖਣ ਆਇਆ ਸੀ ਯਾਰ।
ਮੇਰੀ ਗੱਲ ਸੁਣ, ਨਾ ਤੂੰ ਮੇਰੇ ਬੰਦਾ ਲਵਾਇਆਗਾ।
ਤੂੰ ਯਾਰ ਗਲ ਕਿਉਂ ਪੈਂਦਾ? ਮੈਂ ਤਾਂ ਪਾਣੀ ਦੇਖਣਾ ਯਾਰ।
ਮੈਨੂੰ ਨਹੀਂ ਪਤਾ, ਮੇਰੇ ਖੇਤ ਚੋਂ ਬਾਹਰ ਹੋ ਜਾ।
ਬਾਤ ਨਹੀਂ, ਚਾਚੇ ਕੋਲ ਹੀ ਆ ਕੇ ਆਉਣਾ ਯਾਰ।
ਕਿਵੇਂ ਆ?
ਵਧੀਆ।
ਕਿੱਧਰ ਜਾਂਦਾ ਸੀ?
ਮਾਰਾ ਬਾਤਨੇ ਕੋਲੇ ਆ ਕੇ ਆਉਣਾ ਸੀ ਯਾਰ, ਚਾਚੇ ਕੋਲ।
ਚੱਲ।
ਆਇਆ ਫਿਰ। ਚਾਚਾ, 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 ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਿਵੇਂ ਐ?
ਵਧੀਆ।
ਉਹ ਕਿਵੇਂ ਬਾਹਲਾ ਹੀ ਬੋਲ ਬੋਲ ਕੇ ਤੂੰ ਤਾਂ ਪਤੰਦਰਾ ਘਰ ਉੱਚਾ ਚੱਕਣਾ ਜਾਂ ਕਰ ਲਿਆ।
ਉਹਦਾ ਪਰ ਗੇਟ ਨਹੀਂ ਖੁੱਲ੍ਹਿਆ ਸੀ।
ਅੱਛਾ, ਕਿਵੇਂ ਆਇਆ ਸੀ ਓਏ?
ਹੋਰ ਮੈਂ ਡੈਡੀ ਨੇ ਕੰਮ ਭੇਜਿਆ ਸੀ ਕੋਈ।
ਚੱਲ ਕੋਈ ਨਹੀਂ, ਫਿਰ ਆਪਾਂ ਧੁੱਪੇ ਖੜੇ ਆਂ ਉਰੇ, ਆ ਸ਼ਾਮੀ ਬਹਿ ਕੇ ਗੱਲ ਕਰਦੇ ਹਾਂ।
ਕਿਵੇਂ ਚਾਚਾ, ਟੈਨਸ਼ਨ ਜੀ ਚ ਬੈਠਾ?
ਉਹ ਟੈਨਸ਼ਨ ਤਾਂ ਬਿੱਲਿਆ ਹੋ ਹੀ ਜਾਂਦੀ ਹੈ ਕੰਮ ਦੀ।
ਉਹ ਤਾਂ ਹੈ।
ਪਹਿਲਾਂ ਤਾਂ ਆਪਾਂ ਚਾਦਰਾਂ ਪਾਈਆਂ ਸੀ ਤੂੜੀ ਵਾਲੇ ਦੀਆਂ, ਉਹ ਉੱਡ ਗਈਆਂ ਸੀ। ਉਹ ਤੇ ਕਿੱਡੀ ਵੱਡੀ ਤੇੜ ਆਈ ਵੀ ਹਨੇਰੀ ਨਾਲ, ਹਨਾ?
ਹਾਂ।
ਤੇ ਜ਼ਮੀਨ ਦਾ ਡੂਢ ਕਿੱਲਾ, ਆਪਾਂ ਮਸਾਂ ਦਾ ਟਾਈਮ ਪਾਸ ਕਰਦੇ ਆਂ। ਤੇ ਬਾਕੀ ਫਿਰ ਆਹ ਚਾਦਰਾਂ ਪਾ ਕੇ ਗਏ ਮਿਸਤਰੀ, ਮੈਨੂੰ ਇਹਨਾਂ ਦੀ ਵੀ ਟੈਨਸ਼ਨ ਹੈ। ਇੱਧਰਲੇ ਪਾਸੇ ਕਿੱਲੀਆਂ ਨਹੀਂ ਪਾ ਕੇ ਗਿਆ ਹੈਗਾ, ਉਹ ਕੁੰਡੀਆਂ ਨਹੀਂ ਪਾ ਕੇ ਗਿਆ, ਕੱਸ ਕੇ ਨਹੀਂ ਗਿਆ ਹੈਗਾ।
ਅੱਛਾ, ਉਹ ਤਾਂ ਗੱਲ ਸਹੀ ਹੈ ਤੇਰੀ।
ਹਾਂ, ਮੈਨੂੰ ਐਂ ਵੀ ਉੱਡ ਨਾ ਜਾਣ ਕਿਤੇ ਹਨੇਰੀ ਨਾਲ, ਕਿਉਂ ਮੌਸਮ ਖਰਾਬ ਹੋਇਆ ਪਿਆ। ਉਹ ਤਾਂ ਖੈਰ ਦੁਨੀਆ ਹੜ੍ਹਾਂ ਨਾਲ ਮਰੀ ਜਾਂਦੀ ਹੈਗੀ, ਬਹੁਤ ਜ਼ਿਆਦਾ ਹੜ੍ਹ ਆਈ ਜਾਂਦੇ ਨੇ, ਵਿਚਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਈ ਜਾਂਦਾ। ਆਪੋ ਆਪਣਾ ਫਿਕਰ ਖੈਰ ਬਿੱਲੇ ਸਭ ਨੂੰ ਹੁੰਦਾ ਹੈ। ਤੇ ਹਾਂ, ਹੁਣ ਤੂੰ ਮੈਨੂੰ ਐਂ ਦੱਸ, ਤੇਰੇ ਭਾਪੇ ਨੇ ਮੇਰੇ ਕੋਲੇ ਤੈਨੂੰ ਕਿਵੇਂ ਭੇਜਿਆ ਸੀ?
ਉਹ ਤਾਂ ਹੈ ਗੱਲ। ਉਹ ਤਾਂ ਉਹ ਜੀਰੀ ਚੋਂ ਕੱਖ ਕੱਢਣੇ ਸੀ।
ਅੱਛਾ,
ਹਾਂ, ਉਹਨੇ ਕੰਮ ਭੇਜਿਆ ਸੀ।
ਤੇ ਮੇਰੀ ਫਿਰ ਫੋਨ ਤੇ ਗੱਲ ਕਰਾ ਦੇ ਉਹਦੇ ਨਾਲ।
ਆ ਕਰਾ ਲੈਣਾ ਫਿਰ। ਬੇਲੀ ਤਾਂ ਜਾਈ ਜਾਂਦੀ ਆ। ਹੈਲੋ, ਆ ਗੱਲ ਕਰ ਲਾ।
ਹਾਂ ਬਾਈ, ਕੀ ਹਾਲ ਆ? ਹਾਂ, ਤੇਰਾ ਮੁੰਡਾ ਆਇਆ ਸੀਗਾ ਮੇਰੇ ਕੋਲੇ, ਮੈਨੂੰ ਕਹਿੰਦਾ ਅੱਜ ਬੰਦਾ ਲਵਾ ਮੇਰੇ ਨਾਲ, ਕਹਿੰਦਾ ਝੋਨੇ 'ਚ ਕੱਖ ਕੱਢਣੇ ਹੈਗੇ। ਤੇ ਮੈਨੂੰ ਐਂ ਸੀਗਾ ਵੀ ਊਂ ਹੈਗਾ ਤਾਂ ਮੈਂ ਵੀ ਕੰਡਮੀ ਸੀਗਾ, ਖੈਰ ਢਿੱਲਾ ਜਾਊ ਹਟਿਆ, ਪਰ ਮੈਂ ਤਾਂ ਐਂ ਆਂਹਦਾ ਸੀਗਾ ਵੀ ਜੇ ਬਾਈ ਮੈਨੂੰ ਲੋੜ ਪਈ, ਤੁਸੀਂ ਮੈਨੂੰ ਬੰਦਾ ਦੇ ਦਿਓਗੇ?
ਕਿਉਂ ਮੈਂ ਵੀ ਇਕੱਲਾ ਜਾਣਾ ਹੈਗਾ, ਇਕੱਲੇ ਜਾਣੀ ਤੁਸੀਂ ਹੋ। ਜੇ ਤੁਸੀਂ ਦਿਹਾੜੀਆ ਪਾਓਗੇ 400-500 ਰੁਪਈਆ ਲੈ ਜੂਗਾ ਤੇ ਮੁੜ ਕੇ ਫਿਰ ਤੈਨੂੰ ਪਤਾ ਟਾਲ ਮਟੋਲਾਂ ਦੀ ਰਹਿੰਦਾ ਅਗਲਾ। ਮੇਰਾ ਤਾਂ ਸੁਭਾਅ ਖਰਾ ਜ਼ਰੂਰ ਆ ਪਰ ਖੋਟਾ ਨਹੀਂ ਹੈਗਾ, ਠੀਕ ਹੈ ਨਾ ਗੱਲ? ਜੇ ਤੈਨੂੰ ਹਾਂ ਕਰਤੀ ਤਾਂ ਮੇਰੀ ਹਾਂ ਹੀ ਹੈ, ਜੇ ਨਾ ਹੋਈ ਨਾ ਹੀ ਹੈ ਭਰਾਵਾ। ਪਰ ਇਹ ਤਾਂ ਹੋਵੇ ਨਾ ਕਿਤੇ ਮੈਂ ਤੁਹਾਡੇ ਬੰਦਾ ਲਵਾ ਦਿਆਂ ਤੇ ਮੁੜ ਕੇ ਫਿਰ ਮੈਨੂੰ ਆਪ ਨੂੰ ਕੰਮ ਹੋਵੇ ਤੁਸੀਂ ਤਰਸਾਈ ਜਾਓ, ਠੀਕ ਹੈ ਨਾ? ਜੇ ਤੂੰ ਕਹੇਗਾ ਮੈਂ ਤਾਂ ਤੜਕੇ ਆ ਜਾਊਂਗਾ, ਕੋਈ ਗੱਲ ਨਹੀਂ। ਐਂ ਬੰਦਾ ਹੀ ਬੰਦੇ ਦੇ ਕੰਮ ਆਉਂਦਾ ਹੁੰਦਾ, ਠੀਕ ਹੈ ਨਾ? ਜੇ ਆਪਾਂ ਹੁਣ ਰਲ ਮਿਲ ਕੇ ਸਾਰੇ ਜਾਣੇ ਕੰਮ ਧੰਦਾ ਆਪ ਕਰਿਆ ਕਰੀਏ, ਆਪਾਂ ਕਿਉਂ ਭੁੱਖੇ ਮਰੀਏ? ਗੱਲ ਕਰ, ਆਪਣੇ ਦੇ ਵਿੱਚ ਹੁਣ ਏਕਤਾ ਨਹੀਂ ਹੈਗੀ, ਇਹ ਸਾਰੀ ਏਕਤਾ ਖਤਮ ਹੋਈ ਪਈ ਹੈ। ਅੱਜ ਕੱਲ੍ਹ ਬੰਦੇ ਨੂੰ ਬੰਦਾ ਕੋਈ ਸਮਝਦਾ ਨਹੀਂ ਹੈਗਾ। ਪੰਜੇ ਉਂਗਲਾਂ ਤਾਂ ਖੈਰ ਇੱਕੋ ਜਿਹੀਆਂ ਹੁੰਦੀਆਂ ਨਹੀਂ, ਸਾਰੀ ਦੁਨੀਆ ਨਹੀਂ ਇੱਕੋ ਜਿਹੀ ਹੈਗੀ। ਵਿੱਚ ਬੰਦੇ ਇਮਾਨਦਾਰ ਵੀ ਹੈਗੇ ਨੇਗੇ ਜਿਹੜੇ ਕਿ ਬੰਦੇ ਦੀ ਕਦਰ ਕਰਦੇ ਨੇ, ਪਰ ਵਿੱਚ ਇਹੋ ਜਿਹੇ ਵੀ ਨੇ ਜਿਹੜੇ ਕਿ ਐਂ ਕਹਿੰਦੇ ਨੇ ਸਾਰਾ ਕੁਛ ਸਾਡੀ ਹੋਵੇ। ਚੰਗਾ ਫਿਰ ਵੀ ਲਿਆ ਤੇਰਾ ਫੋਨ ਤੇ ਕੋਈ ਗੱਲ ਨਹੀਂ, ਫਿਰ ਮੈਂ ਕੱਲ੍ਹ ਨੂੰ ਬੰਦਾ ਲਵਾ ਦੂੰ। ਪਰ ਇੱਕ ਗੱਲ ਤਾਂ ਹੈਗੀ ਆ, ਜਦੋਂ ਮੈਨੂੰ ਲੋੜ ਹੋਈ ਇਹ ਨਾ ਹੋਵੇ ਕਿਤੇ ਮੇਰੇ ਨਾਲ ਜੱਗੋਂ ਦੇਰਵੀਂ ਕਰ ਦੋ।
ਨਾ ਨਾ,
ਮੈਨੂੰ ਬੰਦੇ ਦੀ ਲੋੜ ਰਹਿੰਦੀ ਹੈ ਤਾਂ ਮੈਂ ਥੋਥੋਂ ਬੰਦਾ ਲੈ ਕੇ ਜਾਊਂ, ਭਾਵੇਂ ਤਾਂ ਦਿਹਾੜੀਆ ਭੇਜੋ ਭਾਵੇਂ ਦੀ ਆਪ ਆਊ, ਨਹੀਂ ਫਿਰ ਮੋਟਾ ਜਿਹਾ ਤੈਨੂੰ ਚੱਕ ਕੇ ਲੈ ਜਾਊਂ ਮੈਂ। ਚੱਲ ਠੀਕ ਹੈ, ਸ਼ਾਬਾਸ਼, ਜਾਓ।
ਚੱਲ ਚੰਗਾ ਫਿਰ ਜੱਟ।
ਚੰਗਾ। ਜਵਾਕ ਜਾ ਕੇ ਗਿਆ ਸੀਗਾ ਵੀਰੇ ਕੇ ਜਾਂਦੇ ਅੱਜ ਫਿਰ ਦੇਖਦੇ ਆ ਜਾਂ ਪੁੱਛਦੇ ਆ ਵੀਰੇ ਨੂੰ ਵੀ ਕੰਮ ਧੰਦਾ ਕੀ ਹੈ, ਕੀ ਪੋਜੀਸ਼ਨ ਹੈ ਕੰਮ ਧੰਦੇ ਦੀ। ਕੰਮ ਧੰਦਾ ਕਰੇ ਬਿਨਾਂ ਕਿੱਥੇ ਸਰਦਾ, ਵਿਹਲਿਆਂ ਦਾ ਟਾਈਮ ਪਾਸ ਵੀ ਨਹੀਂ ਹੁੰਦਾ ਘਰੇ। ਨਾਲੇ ਤਾਂ ਉਹਦਾ ਫਰਜ਼ ਸਿਰੋਂ ਲੈ ਜੂ ਤੇ ਨਾਲੇ ਮੈਂ ਬੰਦਾ ਲਵਾਇਆ ਉਹਨਾਂ ਦੇ। ਬਾਹਰ ਤਾਂ ਖੁੱਲ੍ਹਾ ਹੀ ਪਿਆ ਹੈਗਾ, ਵੀਰਾ ਘਰ ਹੀ ਹੋਊਗਾ। ਪੁੱਛਦੇ ਆ ਵੀ ਕੀ ਕਹਿੰਦਾ ਹੈਗਾ, ਵੀ ਰੋਟੀ ਖਾ ਕੇ ਜਾਈਏ ਕਿ ਰੋਟੀ ਖੇਤ ਆਊਗੀ, ਉਹਨੂੰ ਪੁੱਛ ਲੈਨੇ ਆ। ਉਹਦਾ ਆ ਫਿਰਦਾ। ਹੋਰ ਵੀਰਾ ਕਿਵੇਂ ਆ?
ਠੀਕ ਆ, ਆ ਗਿਆ ਗੁਰਬਚਨ?
ਹਾਂ ਬਈ ਆ ਗਿਆ ਮੈਂ।
ਅੱਛਾ,
ਤੇ ਆਪਣਾ ਕੀ ਪ੍ਰੋਗਰਾਮ ਆ ਕੰਮ ਦਾ?
ਪ੍ਰੋਗਰਾਮ ਤਾਂ ਆਪਣਾ ਇੱਕ ਤਾਂ ਆਪਾਂ ਫੱਕ ਜੀ ਤੇ ਸਪਰੇਅ ਕਰਨੀ ਹੈ।
ਅੱਛਾ।
ਤੇ ਆਥਣੇ ਜੇ ਸਪਰੇਅ ਕਰਦੀ ਤੇ ਨਾਲੇ ਆਪਾਂ ਜੀਰੀ ਚੋਂ ਕੱਖ ਕੱਢ ਦਾਂਗੇ।
ਤੇ ਬਾਈ ਬਣ ਕੇ ਮੈਨੂੰ ਬੰਦਾ ਲਾਜ਼ਮੀ ਦੇ ਦੀ ਚੰਗਾ ਜਦੋਂ ਲੋੜ ਹੋਈ।
ਕੋਈ ਨੀ, ਦੇ ਦਿਆਂਗੇ।
ਹਾਂ ਗੱਲ ਆਇਆ ਨਾ ਯਾਰ, ਕੱਲ ਤਾਂ ਮੇਰੀ ਇਸ ਜਵਾਕ ਨਾਲ ਤੇਰੇ ਨਾਲ ਇਹੀ ਗੱਲ ਹੋਈ ਸੀ ਵੀ ਯਾਰ ਇਹ ਨਾ ਹੋਵੇ ਕਿਤੇ ਮੁੜ ਕੇ ਮੈਂ ਦਿਹਾੜੀ ਉਸ ਦਾ ਤੁਰਿਆ ਫਿਰਦਾ ਰਹਾਂ। ਦਿਹਾੜੀਏ ਤੈਨੂੰ ਪਤਾ ਯਾਰ ਪੈਸੇ ਤਾਂ ਲੈ ਜਾਂਦੇ ਨੇ 400-500 ਰੁਪਈਆ ਮੂੰਹੋਂ ਮੰਗਵਾਂ।
ਆਹ ਚੱਕ ਸਪਰੇਅ। ਠੀਕ ਆ, ਤੇ ਆਪਾਂ ਚੱਲ ਪਹਿਲਾਂ ਕੱਖ ਕੱਢਦੇ ਆਂ।
ਤੇ ਆਪ ਕਰਦੇ ਬਰਿੰਦਰ ਕੁਛ ਹੋਇਆ ਹੀ ਨਹੀਂ, ਮੈਂ ਖਰਾ ਦਾ ਜ਼ਰੂਰ ਆ ਪਰ ਖੋਟਾ ਨਹੀਂ ਹੈਗਾ। ਕੋਈ ਗੱਲ ਨਹੀਂ ਬਾਈ, ਤੇਰੇ ਨਾਲ ਮੈਂ ਕੰਮ ਕਰਾ ਦਿੰਦਾ।
ਠੀਕ ਹੈ, ਆਹ ਚੱਕ ਢੋਲੀ ਲੈ ਜਾ।
ਤੇ ਆਹ ਢੋਲੀ ਵੀ ਹਾਂ, ਇਹਦਾ
ਚੱਲ ਠੀਕ, ਚੱਲ ਫਿਰ ਖੇਤ ਚੱਲੀਏ।
ਢੱਕਣ ਲਾ ਦਈਏ ਇਹਦਾ।
ਆ ਲਾ ਲਾ ਫਿਰ ਖੇਤ।
ਉਹ ਰੋਟੀ ਫਿਰ ਖੇਤ ਹੀ ਆਊਗੀ ਆਪਣੀ ਬਾਈ। ਚੱਲ ਠੀਕ ਆ। ਇਹਦਾ ਭਰੀ ਬਾਬਾ ਬੈਠਾ ਹੋਏ। ਚੱਲ ਬਾਈ ਚੱਲੀਏ ਕਰਾਂ, ਮੋਟਰਸਾਈਕਲ ਸਟਾਰਟ ਕਰ। ਆਪਾਂ ਤਾਂ ਗਏ ਹੋਏ। ਬੈਠ ਤਾਂ ਜਾਣ ਦੇ ਮੈਨੂੰ।
ਬਹਿ ਜਾ ਹੁਣ, ਐਡੀ ਗੱਲਾਂ ਕੀ ਕਰਦਾ ਤੂੰ?
ਚੱਲ ਬਾਈ,
ਨਵੀਂ ਵਿਆਹੀ ਕੁੜੀ ਵਾਂਗੂ ਬਹਿ ਲੱਗ ਗਿਆ।
ਚੱਲ ਵੀ ਆਪਣਾ ਖੇਤ ਆ ਗਿਆ, ਹੁਣ ਇੱਥੇ ਲਾ ਦੂੰ ਮੋਟਰਸਾਈਕਲ। ਟਾਈਮ ਨਾਲ ਕੰਮ ਨਿਬੜ ਜੂਗਾ, ਆਪਾਂ ਚੱਲ ਵੜਾਂਗੇ ਫਿਰ। ਤੇ ਢੋਲੀ
ਸਭ ਉੱਥੇ ਧਰਿਆ ਅੰਦਰ, ਦਾਤੀਆਂ ਚੱਕ ਲਈ ਤਾਂ। ਚੱਲ ਕਿਵੇਂ ਕਰ ਬਚਣਾ?
ਬਸ ਵਧੀਆ, ਜਿਹੜਾ ਟਾਈਮ ਪਾਸ ਹੋ ਗਿਆ ਭਰਾਵਾ, ਸਾਰਾ ਦਿਨ ਵਧੀਆ ਤੀਆਂ ਵਰਗਾ ਲੰਘਿਆ।
ਉਹ ਕਿਵੇਂ ਆਪਣੀ ਜੀਰੀ ਯਾਰ?
ਜੀਰੀ ਬਹੁਤ ਵਧੀਆ ਜਮਾ ਬਾਈ।
ਕੱਖ ਦਾ ਵਾਹਵਾ ਹੋ ਰਿਹਾ ਨਾ।
ਕੱਖ ਜਿਹੜੇ ਵੱਧ ਸੀ ਉਹਦਾ ਨਿਕਲ ਗਏ, ਹੁਣ ਤਾਂ ਮਾੜਾ ਮੋਟਾ ਜਿਹਾ ਕੋਈ ਟਮਾਟਰ ਦਾ ਬੂਟਾ ਰਹਿ ਗਿਆ, ਜਿਹੜਾ ਕੰਮ ਵੱਡਾ ਸੀ ਉਹ ਨਿਕਲ ਗਿਆ।
ਕੋਈ ਕੋਈ ਰਹਿ ਗਿਆ ਨਾ। ਤੇ ਜੀਰੀ ਤਾਂ ਠੀਕ ਆ ਨਾ?
ਜੀਰੀ ਬਾਈ ਤੇਰੀ ਦੁੱਧ ਪੀਂਦੀ ਐ, ਬਹੁਤ ਸੋਹਣੀ ਐ, ਨਜ਼ਰ ਵੀ ਨਾ ਲੱਗ ਜੇ ਕਿਤੇ।
ਵਧੀਆ।
ਮੈਨੂੰ ਤਾਂ ਸਰ ਆਪਣੇ ਪਿੰਡ ਦੇ ਲੋਕ ਮੈਨੂੰ ਤਾਂ ਕਹਿੰਦੇ ਫਿਰ ਤੇਰੀ ਨਜ਼ਰ ਲੱਗਦੀ ਐ, ਪਰ ਮੈਂ ਤਾਂ ਇਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਕੋਈ ਤਾਂ ਮੈਨੂੰ ਕਹਿ ਦੂਗਾ ਤੇਰੇ ਘਰ ਵਾਲੀ ਯਾਰ ਕੰਮ ਵਾਲਾ ਕਰਦੀ ਐ, ਕੋਈ ਕਹਿ ਦੂਗਾ ਯਾਰ ਤੂੰ ਵਿਹਲਾ ਰਹਿਣਾ, ਵੀ ਜਿਹੜਾ ਮੇਰੇ ਘਰ ਨੂੰ ਟੋਕਦੇ ਆ ਉਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ, ਇਹ ਭਲਾ ਮਾਨਸ ਨੇ ਲੋਕ, ਇਹਨਾਂ ਦੀ ਨਜ਼ਰ ਨਹੀਂ ਲੱਗਦੀ ਹਨਾ।
ਉਹ ਐ ਤਾਂ ਫਿਰ ਤੂੰ ਕੰਮ ਘੱਟ ਕਰਦਾ ਹੋਏਗਾ।
ਕੰਮ ਯਾਰ ਮੈਂ ਕਿਹੜਾ ਕੋਈ ਨਸ਼ਾ ਪੱਤਾ ਕਰਦਾ। ਬਾਕੀ ਫਿਰ ਯਾਰ ਬਾਈ ਆਪਾਂ ਇਹ ਗੱਲ ਕਹਿਣੇ ਆ, ਜਦੋਂ ਚੰਗੀ ਮਾੜੀ ਕਿਸੇ ਦੇ ਘਰ ਦੀ ਮੈਂ ਨਹੀਂ ਕਰਦਾ, ਇਹਨਾਂ ਲੋਕਾਂ ਨੇ ਮੈਥੋਂ ਲੈਣਾ ਕੀ ਹੈਗਾ? ਮੈਂ ਤਾਂ ਜਿਹੜਾ ਬੰਦਾ ਉਹਦੇ ਸੱਚੇ ਦਿਲੋਂ ਪਿਆਰ ਕਰਦਾ ਮੈਨੂੰ, ਉਹਦੇ ਉਦੋਂ ਭਾਵੇਂ ਮੈਂ ਜਾਨ ਵਾਰ ਦਿਆਂ, ਪਰ ਜਿਹੜਾ ਬੰਦਾ ਲੁੱਚਪਣੇ ਜੇ ਕਰਦਾ ਹੋਵੇ ਉਹ ਮੇਰੇ ਭਾਵੇਂ ਸਾਹਮਣੇ ਤੜਫੀ ਜਾਂਦਾ ਹੋਵੇ, ਮੈਂ ਮੂੰਹ 'ਚ ਪਾਣੀ ਦਾ ਚਮਚਾ ਪਾ ਕੇ ਵੀ ਨਹੀਂ ਬਚਦਾ। ਮੇਰਾ ਇਹੋ ਜਿਹਾ ਸੁਭਾਅ, ਖਰਾ ਜ਼ਰੂਰ ਆ ਪਰ ਖੋਟਾ ਨਹੀਂ।
ਚੱਲ ਠੀਕ ਆ ਫਿਰ, ਆਪਾਂ ਅੱਧੇ ਸਪਰੇਅ ਕਰਕੇ ਆਈਏ। ਆ ਜਾ।
ਹੈਂ?
ਆ ਜਾ ਇੱਧਰ, ਫੱਕ ਤੇ ਸਪਰੇਅ ਕਰਾਈਏ।
ਚੱਲ ਯਾਰ ਆਪਣਾ ਵਧੀਆ ਕੰਮ ਟਾਈਮ ਨਾਲ ਨਿਬੜ ਗਿਆ।
ਚੱਲ।
ਤੇ ਵੀ ਯਾਰ ਗੱਲ ਐ ਆ, ਆਪਣੇ ਲੋਕਾਂ ਦਾ ਯਾਰ ਜਮਾ ਸਰੇ ਹੀ ਪਿਆ ਯਾਰ, ਮਾੜਾ ਮੋਟਾ ਐਂ ਤਾਂ ਸੋਚ ਲੈਣ ਵੀ ਯਾਰ ਇਹ ਬੰਦਾ ਵੀ ਟਾਈਮ ਪਾਸ ਕਰਦਾ, ਵੀ ਇਹ ਕਿਸੇ ਦੀ ਚੰਗੀ ਮਾੜੀ ਨਹੀਂ ਕਰਦਾ, ਵੀ ਅਸੀਂ ਇਹਦੀ ਕਿਉਂ ਕਰਦੇ ਆ ਹਨਾ।
ਆਚਨਾ ਇੱਧਰਲੇ ਖੇਤ ਆਪਣੇ ਕੋਲੇ ਆਇਆ ਨਹੀਂ ਫੱਕ। ਚੱਲ ਮੈਂ ਹੀ ਕਰ ਦਿੰਦਾ ਫਿਰ ਸਪਰੇਅ, ਦੇਖੀ ਜਾਊਗੀ ਫਿਰ। ਚਲੋ ਉਹ ਕਿਤੇ ਰਾਹ ਰੂਹ ਚ ਖੜ ਗਿਆ ਉਹ, ਤੇ ਚੱਲ ਚਲਾ ਕੇ ਆਪਾਂ ਕਰ ਦਿੰਦੇ ਆ।
ਭੈਣ ਦੀ ਫਾਕੀ ਵਾਲੀ ਪੀਲੀ ਜੀ ਹੋਈ ਪਈ ਹੈ ਯਾਰ ਇਹ ਭੈਣ ਦਾ ਯਾਰ ਕੀ ਕਰਾਂ। ਫਲਾਨਾ ਕਹਿੰਦਾ ਆਹ ਸਪਰੇਅ ਕਰ ਦੇ, ਝੋਨਾ 50 ਸਪਰੇਆਂ ਕਰਤੀਆਂ। ਤੇ ਉਹ ਤਾਂ ਮੈਨੂੰ ਕਿਹਾ, ਕਹਿੰਦੇ 8-10 ਦਿਨਾਂ ਚ ਫੱਕ ਤੇਰੀ ਵਧੀਆ ਬਣ ਜੂ। ਚੱਲ ਠੀਕ ਆ, ਫੇਰ ਕਰ ਦਿੰਦੇ ਭਾਈ ਠੇਕੇਦਾਰ।
ਆਪ ਪਤੰਦਰ ਮੋਟਰਸਾਈਕਲ ਤੇ ਵਗ ਗਿਆ, ਮੈਂ ਐਡੀ ਦੂਰੋਂ ਲੱਤਾਂ ਕਢਾਉਂਦਾ ਤੁਰ ਕੇ ਆਇਆ। ਮੋਟਰਸਾਈਕਲ ਆ ਉਹਦਾ ਆ ਖੜਾ ਹੈ। ਮੈਂ ਵੇਖ ਰਿਹਾ, ਮੈਨੂੰ ਨਹੀਂ ਪਤਾ ਹੈਗਾ, ਪਤਾ ਨਹੀਂ ਕਿੱਧਰ ਨੂੰ ਵਗ ਗਿਆ। ਇੱਥੇ ਖੜਾ ਕੇ ਢੋਲੀ ਵੀ ਹੋ ਪਈ ਆ ਉਹਦੀ ਤਾਂ ਯਾਰ। ਹੁਣ ਹੱਥ ਨੂੰ ਹੋਇਆ ਪਿਆ ਯਾਰ, ਘਰੇ ਵੀ ਜਾਣਾ ਹੈ, ਜਾ ਕੇ ਟਾਈਮ ਨਾਲ ਨਹਾ ਧੋ ਲਈਏ। ਜੇ ਲਾਈਟ ਵਗ ਗਈ ਨਾ, ਮੱਛਰ ਗਿੱਟੇ ਖਾ ਜੂਗਾ। ਹੁਣ ਦੱਸ ਕੀ ਕਰੀਏ ਯਾਰ, ਕੀ ਨਾ ਕਰੀਏ ਯਾਰ। ਤਾਈਓ ਕਦੇ ਕਿਤੇ ਕਿਸੇ ਨਾਲ ਬੀੜੀ ਕਰਨ ਨੂੰ ਜੀ ਨਹੀਂ ਕਰਦਾ। ਉਹ ਭਈਆ ਦੀ ਢੋਲੀ ਲੈ, ਪਤਾ ਨਹੀਂ ਕਿੱਧਰ ਭੱਗ ਗਿਆ ਲੈ।
ਆ ਚਲੋ ਚੱਲੀਏ ਭਰਾਵਾ ਘਰਾਂ ਨੂੰ। ਜੱਟ ਦੀ ਜੂਨ ਵਰੀ, ਹਾਲ ਛੱਡ ਕੇ ਚਰੀ ਨੂੰ ਜਾਣਾ, ਜੱਟਾ ਤੇਰੀ ਜੂਨ ਵਰੀ। ਚੱਲ ਓਏ ਭਰਾਵਾ ਚੱਲੀਏ ਘਰਾਂ ਨੂੰ।
ਉਹ ਵੀਰਾ।
ਹਾਂ।
ਆਪ ਤਾਂ ਯਾਰ ਤੂੰ ਮੋਟਰਸਾਈਕਲ ਤੇ ਆ ਗਿਆ ਪਤੰਦਰਾ, ਮੈਂ ਡੱਪ ਡੱਪ ਕਰਦਾ ਮਸਾਂ ਆਇਆ ਹੋਰਾਂ ਦੀ। ਤੂੰ ਮੈਨੂੰ ਚੜਾ ਤਾਂ ਲਿਆਉਂਦਾ ਘੱਟੋ ਘੱਟ।
ਤੇਰੇ ਕੀ ਗੋਡੇ ਦੁਖਦੇ ਸੀ, ਤੁਰ ਕੇ ਨਹੀਂ ਆਇਆ ਤੇਥੋਂ?
ਗੋਡੇ ਨੂੰ ਦੁਖਦੇ।
ਮੈਂ ਸਪਰੇਅ ਕਰਨੀ ਸੀ ਇੱਧਰ।
ਨਾਲੇ ਤੇਰੇ ਨਾਲ ਮੈਂ ਮਾੜਾ ਮੋਟਾ ਕੰਮ ਧੰਦਾ ਕਰਾ ਦਿੰਦਾ। ਮੈਂ ਤਾਂ ਆਖਿਆ ਕਿਤੇ ਤੂੰ ਉਧਰਲੇ ਖੇਤ ਆਂਗਾ, ਮੈਂ ਉਹ ਉੱਥੋਂ ਆਇਆ ਮੁੜ ਗਿਆ, ਮੈਂ ਗਾਹਾਂ ਤੋਂ ਆਇਆ। ਮੈਂ ਤਾਂ ਆਖਿਆ ਕਿਤੇ ਉਧਰ ਖੇਤ ਹੋਏਗਾ। ਮੈਂ ਤੈਨੂੰ ਫੋਨ ਲਾਇਆ ਪਤੰਦਰਾ, ਤੂੰ ਫੋਨ ਵੀ ਨਹੀਂ।
ਤੈਨੂੰ ਕਹਿ ਕੇ ਤਾਂ ਆਇਆ ਵੀ ਯਾਰ ਸਪਰੇਅ ਕਰਨੀ ਆ ਫੱਕ ਤੇ।
ਤੂੰ ਫੋਨ ਤਾਂ ਚੱਕ ਲੈ ਘੱਟੋ ਘੱਟ।
ਉਹ ਫੋਨ ਦਾ ਹੁਣ ਨਹੀਂ ਪਤਾ ਲੱਗਦਾ ਮੋਟਰਸਾਈਕਲ ਤੇ।
ਤੂੰ ਹੁਣ ਮੇਰੀ ਗੱਲ ਸੁਣ ਬਾਈ, ਕੱਲ ਨੂੰ ਮੈਨੂੰ ਐ ਕਰ, ਜਿਵੇਂ ਮਰਜ਼ੀ ਕਰ, ਕੱਲ ਨੂੰ ਬੰਦਾ ਦੇ।
ਚੱਲ ਜੇ ਕੋਈ ਮੈਂ ਦਿਹਾੜੀਆ ਪੁੱਛਦਾ ਕੋਈ, ਜੇ ਮਿਲ ਗਿਆ ਤਾਂ ਭਾਈ ਦੇ ਦਾਂਗੇ, ਤੇ ਨਹੀਂ ਫਿਰ ਦੇਖੀ ਜਾਊਗੀ।
ਦੇਖੀ ਜਾਊਗੀ ਨਹੀਂ ਬਾਈ, ਮੇਰਾ ਫਿਰ ਕੱਲ ਨੂੰ ਮੇਰੀ ਮਜਬੂਰੀ ਹੈਗੀ। ਹੁਣ ਮੈਂ ਵੀ ਤੇਰੇ ਨਾਲ ਕੰਮ ਧੰਦਾ ਸਾਰਾ ਦਿਨ ਕਰਾਇਆ ਹੈਗਾ, ਤੇ ਕੱਲ ਨੂੰ ਬਾਈ ਬਣ ਕੇ ਬੰਦਾ ਪੁੱਛੀ।
ਤੂੰ ਪਿੰਡ ਤਾਂ ਨਹੀਂ ਜਾਣਾ, ਪਹਿਲਾਂ ਦੱਸ।
ਹਾਂ, ਆਪਾਂ ਚੱਲਦੇ ਆ, ਚੱਲੀਏ।
ਚੱਲ ਫਿਰ।
ਮਾਰ ਮੋਟਰਸਾਈਕਲ ਦੀ ਕਿੱਕ।
ਨਾ ਫਿਰ ਚੰਗਾ ਢੋਲੀ ਤਾਂ ਫੜ ਲਾ।
ਢੋਲੀ ਦਾ ਮੈਨੂੰ ਫੜਾ ਦੇ, ਮੈਂ ਮਗਰ ਬਹਿ ਜੂੰਗਾ। ਲੈ ਮੈਨੂੰ ਬੈਠਣਾ ਸੌਖਾ ਰਹੂ। ਨਹੀਂ ਯਾਰ, ਇਹ ਨਹੀਂ ਪਤਾ ਹੈਗਾ, ਭੈਣ ਦੀ ਸੱਟ ਮਰਵਾ ਦੇ ਮੇਰੇ।
ਚੱਲ ਮੇਰੀ ਬੱਤੀ ਚੱਲ ਆ ਬਹਿ ਜਾ ਓਏ।
ਮੋੜ ਲਾ।
ਆ ਜਾ ਓਏ।
ਉਹ ਪੈਂਦਾ ਹੀ ਨਹੀਂ ਕੁੰਡਾ ਜਾ ਓਏ।
ਉਹ ਜੀਰੀ ਲਵਾ ਲੇਗਾ ਓਏ, ਇੱਕ ਬੱਟਾ ਮੁੱਟਾ ਪਚਾ ਲੇਗਾ।
ਬੱਟਾਂ ਬੁੱਟਾਂ ਪਹੁੰਚਾ ਦਿਆਂਗੇ।
ਚੱਲ ਠੀਕ ਆ।
ਉਹ ਫਿਰਦਾ ਵੀਰਾ ਤਾਂ। ਉਹ ਵੀਰਾ ਘਰ ਹੀ ਆ ਓਏ?
ਹਾਂ ਕਰੀਏ, ਕਿਵੇਂ ਆ?
ਠੀਕ ਹੈ ਬਈ ਯਾਰ।
ਕਿਵੇਂ ਆ?
ਮੈਂ ਤਾਂ ਤੇਰੇ ਕੋਲੇ ਆ ਸੀ ਬਾਈ, ਮੈਂ ਤੈਨੂੰ ਐਂ ਕਹਿੰਦਾ ਸੀ, ਕੱਲ ਤੂੰ ਮੈਨੂੰ ਕਹਿੰਦਾ ਸੀ ਵੀ ਮੈਂ ਤੈਨੂੰ ਬੰਦਾ ਦੇ ਦੂੰ, ਤੇ ਹੁਣ ਬਾਈ ਬਣ ਕੇ ਮੇਰਾ ਕੋਈ ਹੱਲ ਕਰਕੇ ਦੇ।
ਹਾਲ ਯਾਰ ਕੋਈ ਬੰਦਾ ਮਿਲੇ ਨਹੀਂ, ਮੈਂ ਕੀ ਕਰਾਂ? ਮੈਂ ਤੇਰਾ ਕੀ ਹੱਲ ਚਾਹੀਦਾ ਹੁਣ ਮੇਰੇ ਕੀ ਸਾਰੇ ਭਰਾ, ਮੈਂ ਇਹਨੂੰ ਕੰਮ ਵਾਲੇ
ਬੰਦਾ ਫਿਰ ਬਾਈ ਮੈਨੂੰ ਕੱਲ ਨੂੰ ਚਾਹੀਦਾ ਯਾਰ।
ਹੁਣ ਦੇਖ ਲੈ ਬਾਈ, ਕੱਲ ਸਾਰਾ ਦਿਨ ਮੈਂ ਤੇਰੇ ਨਾਲ ਖੱਪੀ ਗਿਆ ਯਾਰ।
ਤੇ ਫਿਰ ਕੀ ਹੋ ਗਿਆ? ਖਪੀ ਗਿਆ। ਮੈਂ ਤੈਨੂੰ ਕਹਿੰਦਾ, ਮੈਂ ਕੀ ਜਵਾਬ ਦੇਣਾ ਵੀ ਕਿ ਕੋਈ ਬੰਦਾ ਮਿਲ ਗਿਆ, ਤੈਨੂੰ ਕਿਹਾ ਸੀਗਾ, ਬੰਦਾ ਮਿਲਿਆ ਨਹੀਂ, ਹੁਣ ਮੇਰੇ ਕੀ ਸਾਰੇ ਭਾਈ।
ਮੈਂ ਐਂ ਕਰ ਫਿਰ ਤੂੰ ਆਪ ਚੱਲ ਵੜ।
ਆਪ ਮੈਨੂੰ ਕੋਈ ਕੰਮ ਆ, ਮੈਂ ਕੰਮ ਜਾ ਕੇ ਆਉਣਾ ਬਾਹਰ।
ਚੰਗਾ ਬਾਈ, ਤੇਰੀ ਮਰਜ਼ੀ ਹੈ, ਦੇਖ ਲੈ ਫਿਰ ਆਪਣਾ ਗਮਾਂਡ ਮੱਥਾ ਇਦੋਂ ਮੁੜ ਕੇ ਫਿਰ ਭਰਾਵਾ ਆਪਣੀ ਕੋਈ ਲਿਹਾਜ਼ ਨਹੀਂ, ਤੂੰ ਸਾਡੇ ਨਾਲ ਹੀ ਮੈਂ ਤੁਹਾਡੇ ਨਾਲ। ਮੈਂ ਚੱਲਦਾ ਬਈ ਆਪਦੇ ਘਰੇ। ਇਹ ਕੋਈ ਗੱਲ ਹੈ ਯਾਰ, ਕੰਮ ਧੰਦਾ ਕਰਾ ਕੇ ਤੁਸੀਂ ਐਂ ਕਰਦੇ ਹੋ ਸਾਡੇ ਨਾਲ, ਹੈਂ?
ਤੋਰੀਆਂ ਦੇਖ ਲਈ ਯਾਰ ਹਨਾ, ਤੋਰੀਆਂ ਸਾਰਾ ਫੁੱਲ ਫੁੱਲ ਜਿਹਦਾ ਵਾਲੇ ਲੱਗੇ ਪਿਆ, ਤੋਰੀਆਂ ਤਾਂ ਬਹੁਤ ਆ। ਇਹ ਬਚਨਾ ਕੱਲ ਭਾਰੀ ਜਾ ਹੋ ਕੇ ਗਿਆ ਹੈਗਾ ਤੇ ਮਤਲਬ।
ਉਹ ਕੀ ਕਰਦਾ ਬਾਈ ਉਹ ਤੂੰ ਇੱਥੇ?
ਕੌਣ ਹੈ?
ਤੂੰ ਇੱਥੇ ਕੀ ਕਰਦਾ ਵਾ?
ਉਹ ਮੈਂ ਤਾਂ ਯਾਰ ਮੈਂ
ਕੀ ਮੈਂ ਨਾਲ ਆਈ ਹੈ ਯਾਰ, ਮੇਰੀ ਗੱਲ ਸੁਣ ਤੂੰ ਮੈਨੂੰ, ਜੇ ਤੈਨੂੰ ਲੋੜ
ਉਹ ਮੈਂ ਯਾਰ ਸੂਏ 'ਚ ਪਾਣੀ ਦੇਖਣ ਆਇਆ ਸੀ ਯਾਰ।
ਜੇ ਯਾਰ ਤੈਨੂੰ ਲੋੜ ਸੀ ਤੂੰ ਉਹਨੂੰ ਪੁੱਛ ਲੈਂਦਾ ਗਾ। ਮੇਰੀ ਗੱਲ ਸੁਣ, ਨਾ ਤੂੰ ਮੇਰੇ ਬੰਦਾ ਲਵਾਇਆਗਾ,
ਤੂੰ ਯਾਰ ਗੱਲ ਕਿਉਂ ਪੈਂਦਾ? ਮੈਂ ਤਾਂ ਪਾਣੀ ਦੇਖਣਾ ਯਾਰ।
ਮੈਨੂੰ ਨਹੀਂ ਪਤਾ, ਮੇਰੇ ਖੇਤ ਚੋਂ ਬਾਹਰ ਹੋ ਜਾ।
ਮੈਂ ਤੈਨੂੰ ਦੱਸਾਂ ਗੱਲ, ਉਹ ਆਇਆ, ਮੈਂ ਤੈਨੂੰ ਦੱਸਾਂ ਗੱਲ।
ਇੱਥੇ ਮੂੰਹ ਚੱਕ ਕੇ ਆਈ ਦੇਖਦੇ ਸਾਰੇ ਪੂਰੇ ਅਸੀਂ ਵੀ ਡੱਕੇ ਪਾਉਂਦੇ ਆ। ਹੋਰ ਲੈਂਦਾ ਨਾ ਹੁਣ ਵੱਡਾ ਬੈਲੀ ਹਰ ਜਾ ਇੱਥੇ ਤੈਨੂੰ ਦੱਸਾਂ ਬਤਾਉਣਾ ਤੈਨੂੰ ਸਬਜ਼ੀ ਚੋਰੀ ਹੁੰਦੀ ਆ ਤੇਰੀ। ਸਤਿ ਸ੍ਰੀ ਅਕਾਲ ਦੋਸਤੋ, ਜੇ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਕੋਲ ਨਵੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ।
ਸਤਿ ਸ੍ਰੀ ਅਕਾਲ।
ਜੇ ਕੋਈ ਸਾਡੇ ਤੋਂ ਗਲਤੀ ਹੁੰਦੀ ਹੈ ਤਾਂ ਸਾਨੂੰ ਕਮੈਂਟ ਕਰਕੇ ਦੱਸ ਦਿਆ ਕਰੋ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।